ਚੁੱਪ ਕਰ ਜੀ। ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਨਰਾਤੇ ਦੇ ਚੌਥੇ ਦਿਨ ਆਈ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ, ਜਾਣੋ ਚਾਂਦੀ ਦੀਆਂ ਕੀਮਤਾਂ ਦਾ ਹਾਲ। ਅੱਜ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਆਈ। ਨਵਰਾਤਰੀ ਦੇ ਚੌਥੇ ਦਿਨ ਕੱਲ੍ਹ 24 ਸਤੰਬਰ ਨੂੰ ਆਈ ਗਿਰਾਵਟ ਤੋਂ ਬਾਅਦ ਅੱਜ ਸੋਨੇ ਦੀਆਂ ਕੀਮਤਾਂ ਵਿੱਚ ਫਿਰ ਗਿਰਾਵਟ ਆਈ। ਵਸਤੂ ਬਾਜ਼ਾਰ ਖੁੱਲ੍ਹਦੇ ਹੀ ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਆਈ। ਸਵੇਰੇ 9:40 ਵਜੇ ਭਾਰਤ ਵਿੱਚ MCX ਤੇ ਸੋਨੇ ਦੀ ਕੀਮਤ 377 ਰੁਪਏ ਦਾ ਪ੍ਰਤੀ 10 ਗ੍ਰਾਮ ਡਿੱਗ ਗਈ ਹੈ। ਸੋਨੇ ਦੇ ਮੁਕਾਬਲੇ ਚਾਂਦੀ ਦੀਆਂ ਕੀਮਤਾਂ ਵਧ ਰਹੀਆਂ ਹਨ। MCX ਤੇ 10 ਗ੍ਰਾਮ ਸੋਨੇ ਦੀ ਕੀਮਤ 1,13,292 ਰੁਪਏ ਹੈ, ਜੋ ਕਿ ਪ੍ਰਤੀ 10 ਗ੍ਰਾਮ 355 ਰੁਪਏ ਦੀ ਗਿਰਾਵਟ ਹੈ। ਸੋਨੇ ਨੇ ਹੁਣ ਤੱਕ 1,13,290 ਰੁਪਏ ਪ੍ਰਤੀ 10 ਗ੍ਰਾਮ ਦਾ ਰਿਕਾਰਡ ਨਵਾਂ ਅਤੇ 1,13,550 ਰੁਪਏ ਪ੍ਰਤੀ 10 ਗ੍ਰਾਮ ਦਾ ਰਿਕਾਰਡ ਉੱਚਾ ਪੱਧਰ ਕਾਇਮ ਕੀਤਾ ਹੈ। MCX ਤੇ 1 ਕਿਲੋ ਚਾਂਦੀ ਦੀ ਕੀਮਤ 1,34,139 ਰੁਪਏ ਹੈ। ਇਸ ਵਿੱਚ 137 ਰੁਪਏ ਪ੍ਰਤੀ ਕਿਲੋ ਦਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਚਾਂਦੀ ਨੇ ਹੁਣ ਤੱਕ 1,33,000 ਰੁਪਏ ਪ੍ਰਤੀ ਕਿਲੋ ਦਾ ਰਿਕਾਰਡ ਘੱਟ ਅਤੇ 1,34,444 ਰੁਪਏ ਪ੍ਰਤੀ ਕਿਲੋ ਦਾ ਰਿਕਾਰਡ ਉੱਚਾ ਮੁੱਲ ਸਥਾਪਿਤ ਕੀਤਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।